ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਪੋਹ ਦਾ ਮਹੀਨਾ ਚੜ੍ਹ ਚੁੱਕਾ ਹੈ ਤੇ ਹਰੇਕ ਸਿੱਖ ਜਿਹੜਾ ਉਹਦਾ ਧਿਆਨ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਤੇ ਸਰਸਾ ਤੇ ਚਮਕੌਰ ਦੀ ਗੜ੍ਹੀ ਤੇ ਮਾਛੀਵਾੜਾ ਤੇ ਸਰਹੰਦ ਦੀ ਦੀਵਾਰ। ਸਿੱਖ ਦਾ ਨਜ਼ਰ, ਹਰੇਕ ਸਿੱਖ ਦੀ ਨਜ਼ਰ ਤੇ ਹਰੇਕ ਸਿੱਖ ਦਾ ਧਿਆਨ ਜਿਹੜਾ ਇਸ ਪਾਸੇ ਨੂੰ ਜਾਂਦਾ। ਉਹ ਸਮਾਂ, ਉਹ ਭਿਆਨਕ ਠੰਡ, ਉਹ ਮੰਜ਼ਰ ਇੰਨਾ ਖਤਰਨਾਕ ਕਿ ਸੱਤ ਮਹੀਨੇ ਦਾ ਘੇਰਾ, ਨਮਕ ਹਰਾਮੀ ਬਾਈ ਧਾਰ ਦੇ ਰਾਜੇ ਤੇ ਸੂਬਾ ਸਰਹੰਦ ਦੀ ਫੌਜ ਤੇ ਭੁੱਖੇ ਭਾਣੇ ਸਿੱਖ ਸ਼ਹੀਦ ਹੁੰਦੇ ਆ, ਦਰਖਤਾਂ ਦੇ ਛਿੱਲੜ ਖਾਂਦੇ ਆ, ਪੱਟਾਂ ਦਾ ਮਾਸ ਖਾਂਦੇ ਆ, ਲਗਾਤਾਰ ਲੜਦੇ ਨੇ। ਅਖੀਰ ਵਿੱਚ ਨੌਬਤ ਇੱਥੇ ਤੱਕ ਆ ਜਾਂਦੀ ਹੈ ਵੀ ਅੰਦਰ ਸਾਰਾ ਕੁਛ ਮੁੱਕ ਜਾਂਦਾ ਤੇ ਫਿਰ ਸਿੰਘ ਦੁਸ਼ਮਣਾਂ ਦੇ ਕੈਂਪ 'ਤੇ ਹਮਲਾ ਕਰਦੇ ਨੇ। ਚਾਰ ਸਿੰਘ ਪਾਣੀ ਕੋ ਜਾਵੈ ਤੇ ਦੋ ਜੂਝੈ ਦੋ ਪਾਣੀ ਲਿਆਵੈ। ਦੋ ਜੂਝਦੇ ਨੇ ਉਹਨਾਂ ਦੇ ਨਾਲ ਤੇ ਦੋ ਜਾ ਕੇ ਉੱਥੋਂ ਦਾਣਾ ਪਾਣੀ ਲੈ ਕੇ ਦੁਸ਼ਮਣਾਂ ਦੇ ਕੈਂਪ ਦੇ ਵਿੱਚੋਂ ਲੈ ਕੇ ਆਉਂਦੇ ਨੇ। ਇਹ ਹਾਲਾਤ ਜਿਹੜੀ ਸੀ ਬਣੀ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਅਖੀਰ ਝੂਠੀਆਂ ਕਸਮਾਂ ਕੁਰਾਨ ਦੀਆਂ ਤੇ ਗਊ ਦੀਆਂ ਖਾਧੀਆਂ ਬਾਈ ਧਾਰ ਦੇ ਰਾਜਿਆਂ ਨੇ ਤੇ ਮੁਗਲ ਹਾਕਮਾਂ ਨੇ ਤੇ ਕਿਲ੍ਹੇ ਨੂੰ ਛੱਡ ਦਿੱਤਾ। ਇਹ ਪੋਹ ਦਾ ਮਹੀਨਾ ਸੀ ਤੇ ਅੱਤ ਦੀ ਠੰਡ ਸੀ। ਤੇ ਉਹ ਸਰਸਾ ਜਿੱਥੇ ਆਮ ਹੀ ਸਵਾਲ ਕਰਦੇ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਬੰਨੇ ਸਰਸਾ ਸੀ, ਦੂਸਰੇ ਪਾਸੇ ਦੁਸ਼ਮਣ ਸੀ, ਕਸਮਾਂ ਭੁੱਲ ਕੇ ਪਿੱਛੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਕੀਰਤਨ ਕਿੱਦਾਂ ਕਰ ਲਿਆ ਹੋਵੇਗਾ, ਇੱਥੇ ਬਾਣੀ ਕਿੱਦਾਂ ਪੜ੍ਹੀ ਹੋਵੇਗੀ? ਉਹ ਭਲਿਓ ਗੁਰੂ ਗੋਬਿੰਦ ਸਿੰਘ ਸੀ। ਉਹਨੇ ਸਿੱਖਾਂ ਨੂੰ ਦੱਸਣਾ ਸੀ ਵੀ ਜਿੱਡੀ ਵੱਡੀ ਮੁਸੀਬਤ ਮਰਜ਼ੀ ਹੋਵੇ ਕਿ ਸਿੱਖ ਨੇ ਬਾਣੀ ਦੇ ਨਾਲ ਕਿਸ ਤਰ੍ਹਾਂ ਜੁੜੇ ਰਹਿਣਾ। ਪੌਣੇ ਅੱਠ ਮਹੀਨੇ ਦਾ ਘੇਰਾ, ਸਿੱਖਾਂ ਦੀ ਸ਼ਹਾਦਤ, ਭੁੱਖੇ ਭਾਣੇ, ਸਰਸਾ ਦੇ ਨੇੜੇ ਪਹੁੰਚਣਾ, ਉੱਥੇ ਖੜ੍ਹ ਜਾਣਾ ਸਰਸਾ ਦਾ ਹੜ੍ਹ ਅਤੇ ਠੰਡ ਜਿਹੜੀ ਆ ਉਹ ਕਹਿਰ ਦੀ ਹੈ। ਆਹ ਮਹੀਨਾ ਤੁਹਾਨੂੰ ਪਤਾ ਕਿੰਨੀ ਠੰਡ ਹੁੰਦੀ ਹੈ। ਅਤੇ ਉਦੋਂ ਸਾਧਨ ਕਿਹੜੇ ਸੀ? ਭੁੱਖੇ ਭਾਣੇ ਸਿੱਖ ਉੱਥੇ ਬਹਿ ਕੇ ਬਾਣੀ ਪੜ੍ਹਨੀ, ਅਰਦਾਸ ਕਰਨੀ, ਕੀਰਤਨ ਕਰਨਾ। ਕਹਿਣ ਵਾਲਿਆਂ ਤੇ ਕਹੀ ਜਾਣਾ ਹੈ, ਕਿਉਂਕਿ ਅਸੀਂ ਕਾਹੇ ਜੋਗੇ ਤੇ ਆਪ ਨਹੀਂ, ਅਤੇ ਆਪਾਂ ਸਵਾਲ ਜਵਾਬ ਤੇ ਕਰਦੇ ਰਹਿੰਦੇ ਹਾਂ, ਕਿੰਤੂ ਪਰੰਤੂ ਕਰਦੇ ਰਹਿੰਦੇ ਹਾਂ। ਪਰ ਗੁਰੂ ਨੇ ਏਡਾ ਵੱਡਾ ਮੈਸੇਜ ਦੇ ਦਿੱਤਾ ਵੀ ਦੇਖੋ, ਜੇ ਦੁਸ਼ਮਣ ਪਿੱਛੇ ਚੜ੍ਹ ਕੇ ਵੀ ਆਉਂਦਾ ਹੋਵੇ, ਉਹਦਾ ਮੁਕਾਬਲਾ ਵੀ ਕਰਨਾ। ਅਤੇ ਸਰਸਾ ਦਾ ਹੜ੍ਹ ਜਿਹੜਾ, ਸਰਸਾ ਬੇਤਰਸ ਹੋਈ ਪਈ ਹੈ। ਕਿਸੇ ਨੇ ਲਿਖਿਆ, ਨੀ ਸਰਸਾ ਤਿਹਾਰੀਏ ਕੀ ਮਾਰਿਆ ਲੋਹੜਾ, ਵੈਰ ਨੇ ਚਾਰੇ ਲਾਲ ਵਿਛੋੜ ਤੇ ਘਰ ਜੋੜਾ ਜੋੜਾ। ਇੱਥੇ ਮਹਾਰਾਜ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਅਤੇ ਦੁਬਾਰੇ ਨਹੀਂ ਮਿਲਿਆ। ਨਾ ਦੁਬਾਰੇ ਮਾਂ ਮਿਲੀ ਅਤੇ ਨਾ ਜਿਗਰ ਦੇ ਟੋਟੇ ਛੋਟੇ ਬੱਚੇ ਜਿਹੜੇ ਸੀ ਦੁਬਾਰੇ ਮਿਲੇ, ਅਤੇ ਵੱਡੇ ਨਾਲ ਗਏ ਸੀ ਚਮਕੌਰ ਵਿੱਚ, ਉਹਨਾਂ ਦੀ ਸ਼ਹਾਦਤ ਹੋ ਗਈ। ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਮੈਸੇਜ ਦਿੱਤਾ ਸੀ ਵੀ ਭੁੱਖੇ ਭਾਣੇ ਹੋਈਏ, ਮੁਸੀਬਤਾਂ ਦਾ ਹੜ੍ਹ ਆਇਆ ਹੋਵੇ, ਅਤੇ ਫਿਰ ਵੀ ਗੁਰੂ ਦੇ ਸਿੱਖ ਨੇ ਗੁਰਬਾਣੀ ਦੇ ਨਾਲ ਜੁੜੇ ਰਹਿਣਾ ਹਮੇਸ਼ਾ, ਜਿੱਡੀ ਮਰਜ਼ੀ ਵੱਡੀ ਮੁਸੀਬਤ ਹੋਵੇ। ਉੱਥੇ ਸਰਸਾ ਦੇ ਉੱਤੇ ਐਡਾ ਵੱਡਾ ਮੈਸੇਜ ਜਿਹੜਾ ਸੀ, ਉਪਦੇਸ਼ ਜਿਹੜਾ ਸੀ, ਸਤਿਗੁਰੂ ਪਾਤਸ਼ਾਹ ਨੇ ਗੁਰਸਿੱਖਾਂ ਨੂੰ ਦੇ ਦਿੱਤਾ ਸੀ ਵੀ ਬੇਸ਼ੱਕ ਲੰਬਾ ਸਮਾਂ ਘੇਰਾ ਰਿਹਾ, ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਦੁਸ਼ਮਣ ਨੇ ਕਸਮਾਂ ਭੁਲਾ ਕੇ ਪਿੱਛਾ ਕੀਤਾ, ਉਹ ਪਿੱਛੇ ਹੈ, ਸਿੱਖ ਮੁਕਾਬਲਾ ਵੀ ਕਰ ਰਹੇ ਹੈ, ਸਰਸਾ ਦਾ ਹੜ੍ਹ ਹੈ, ਅਤੇ ਉੱਥੇ ਫਿਰ ਵੀ ਗੁਰੂ ਸਾਹਿਬਾਂ ਨੇ ਉਸ ਮੌਕੇ ਨੂੰ ਸੰਭਾਲ ਕੇ, ਸਮੇਂ ਨੂੰ ਸੰਭਾਲ ਕੇ, ਅੰਮ੍ਰਿਤ ਵੇਲੇ ਨੂੰ ਸੰਭਾਲ ਕੇ ਦੱਸ ਦਿੱਤਾ ਹੈ ਕਿ ਏਡੀ ਵੱਡੀ ਮੁਸੀਬਤ ਹੋਵੇ ਤਾਂ ਵੀ ਗੁਰੂ ਦੀ ਬਾਣੀ ਦੇ ਨਾਲ ਇਸ ਤਰ੍ਹਾਂ ਜੁੜੇ ਰਹਿਣਾ, ਉਸ ਮਾਲਕ ਦਾ ਸ਼ੁਕਰਾਨਾ ਹੀ ਕਰਨਾ, ਉਹਦੇ ਸ਼ੁਕਰ ਵਿੱਚ ਹੀ ਰਹਿਣਾ। ਇਹ ਬਹੁਤ ਵੱਡਾ ਜਿਹੜਾ ਮੈਸੇਜ ਸੀ ਇਹ ਸਾਡੇ ਵਾਸਤੇ, ਜਿਹੜੇ ਅਸੀਂ ਢਿੱਲੇ ਸਿੱਖ ਹਾਂ, ਵੀ ਏਡੀ ਵੱਡੀ ਮੁਸੀਬਤ ਵੀ ਹੋਵੇ ਤਾਂ ਵੀ ਤੁਸੀਂ ਆਪਣੇ ਗੁਰੂ ਉਸ ਮਾਲਕ ਅਕਾਲ ਪੁਰਖ ਨੂੰ ਭੁੱਲਣਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।